ludhiana ਦੇ ਵਿੱਚ ਐਸਕੇਐਮ ਦੀ ਅੱਜ ਮੀਟਿੰਗ ਹੋਈ ਹੈ, ਕਈ ਫੈਸਲੇ ਲਿੱਤੇ ਗਏ ਨੇ, ਗੱਲਬਾਤ ਕਰਾਂਗੇ। ਹਰਿੰਦਰ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਲੱਖੋਵਾਲ ਜੀ, ਕੀ ਫੈਸਲੇ ਲਿੱਤੇ ਗਏ ਨੇ ਅੱਜ ਦੀ ਮੀਟਿੰਗ ਦੇ ਵਿੱਚ, ਕਿਹੜੇ ਕਿਹੜੇ ਅਹਿਮ ਡਿਸੀਜਨ ਲਿੱਤੇ ਗਏ ਨੇ?
ਅੱਜ ਅਸੀਂ ਚੌਦਾਂ ਜਿਹੜੀ ਮਾਰਚ ਨੂੰ ਸਾਡੀ ਕਿਸਾਨ ਮਹਾਪੰਚਾਇਤ ਹੋ ਰਹੀ ਆ ਮੇਨ, ਉਹਦੇ ਲਈ ਅਸੀਂ ਅੱਜ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਵੱਖੋ ਵੱਖ ਜਥੇਬੰਦੀਆਂ ਨੇ ਆਪਦੀ ਆਪਦੀ ਸਟਰੈਂਥ ਮੁਤਾਬਕ ਦੱਸਿਆ ਵੀ ਅਸੀਂ ਕਿਵੇਂ ਜਾਣਾ ਤੇ ਕਿੰਨੇ ਬੰਦੇ ਜਾਣਾ। ਅੱਜ ਸਾਡੀ ਪੰਜਾਹ ਹਜ਼ਾਰ ਤੋਂ ਉੱਪਰ ਦੀ ਗਿਣਤੀ ਦੀ ਲਿਸਟ ਬਣ ਗਈ ਆ ਜਿਹੜੀਆਂ ਇੱਥੇ ਜਥੇਬੰਦੀਆਂ ਸੀ। ਇਸੇ ਤਰ੍ਹਾਂ ਦੇਸ਼ 'ਚ ਵੀ, ਬਾਕੀ ਦੇਸ਼ ਦੇ ਸੂਬਿਆਂ 'ਚ ਵੀ ਪੰਜਾਹ ਹਜ਼ਾਰ ਤੋਂ ਉੱਪਰ ਜਿਹੜੇ ਕਿਸਾਨ ਉੱਥੇ ਪਹੁੰਚਣਗੇ। ਲੱਖ ਬੰਦੇ ਤੋਂ ਉੱਪਰ ਅਸੀਂ ਉਹ ਕਿਸਾਨ ਮਹਾਪੰਚਾਇਤ ਪਹੁੰਚਾਂਗੇ। ਪੂਰਨ ਸ਼ਾਂਤਮਈ ਹੋਊ ਪੂਰੀ। ਅਸੀਂ ਇਜਾਜ਼ਤ ਲਈ ਅਰਜ਼ੀ ਦਿੱਲੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੇ ਦਿੱਤੀ ਆ, ਉਹ ਅਸੀਂ ਇਜਾਜ਼ਤ ਲੈ ਕੇ ਕਰਾਂਗੇ। ਕੋਈ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਵਾਂਗੇ, ਅਸੀਂ ਟ੍ਰੇਨਾਂ ਰਾਹੀਂ ਜਾਵਾਂਗੇ, ਅਸੀਂ ਬੱਸਾਂ ਰਾਹੀਂ ਜਾਵਾਂਗੇ, ਅਸੀਂ ਆਪਦੇ ਵਹੀਕਲਾਂ ਰਾਹੀਂ ਉੱਥੇ ਪਹੁੰਚਾਂਗੇ।
ਜਿਵੇਂ ਤੁਸੀਂ ਦੱਸਿਆ ਕਿ ਰਾਮਲੀਲਾ ਮੈਦਾਨ ਦੀ ਪਰਮਿਸ਼ਨ ਤੁਸੀਂ ਅਪਲਾਈ ਕਰ ਦਿੱਤੀ ਗਈ ਆ, ਜੇ ਤੁਹਾਨੂੰ ਪਰਮਿਸ਼ਨ ਨਹੀਂ ਮਿਲਦੀ ਫਿਰ ਅਗਲੀ ਰਣਨੀਤੀ ਤੁਹਾਡੀ ਕੀ ਤੈਅ ਰਹੇਗੀ?
ਫਿਰ ਗਿਆਰਾਂ ਤਰੀਕ ਦੀ ਇੱਥੇ ਲੁਧਿਆਣੇ ਮੀਟਿੰਗ ਕਰਾਂਗੇ, ਉਹਦੇ 'ਚ ਅਸੀਂ ਅਗਲੇ ਐਕਸ਼ਨ ਦਾ ਇਹ ਪ੍ਰੋਗਰਾਮ ਲਵਾਂਗੇ। ਉਹ ਸਰਕਾਰ ਦੀ ਜ਼ਿੰਮੇਵਾਰੀ ਹੋਊ। ਅੱਗੇ ਸਰਕਾਰ ਸਾਨੂੰ ਕਹਿੰਦੀ ਆ ਵੀ ਸਾਡੀ ਤਾਂ ਇਜਾਜ਼ਤ ਦਿੰਦੇ ਆ, ਕੋਰਟਾਂ ਨੇ ਵੀ ਕਿਹਾ ਵੀ ਤੁਸੀਂ ਟ੍ਰੇਨਾਂ ਰਾਹੀਂ ਆ ਜਾਓ, ਤੁਸੀਂ ਬੱਸਾਂ ਰਾਹੀਂ ਆ ਜਾਓ। ਹੁਣ ਅਸੀਂ ਇਹੀ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਬੱਸਾਂ ਟ੍ਰੇਨਾਂ ਰਾਹੀਂ ਚੱਲੇ ਹਾਂ। ਜੇ ਸਰਕਾਰ ਨਹੀਂ ਕਰੂਗੀ ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਊ, ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਊ।
ਇਹ ਵੀ ਫੈਸਲੇ ਲਿੱਤੇ ਗਏ ਨੇ, ਜੇ ਬੱਸਾਂ ਜੇ ਟ੍ਰੇਨਾਂ ਰਾਹੀਂ ਤੁਹਾਨੂੰ ਰੋਕਿਆ ਗਿਆ ਉਹਦੇ 'ਚ ਕੁਝ ਅਗਲੀ ਰਣਨੀਤੀ ਉਹਦੇ 'ਚ ਬਣਾਓਗੇ ਤੁਸੀਂ?
ਉਹ ਗਿਆਰਾਂ ਤਰੀਕ ਤੁਹਾਨੂੰ ਦੱਸਾਂਗੇ ਅਸੀਂ ਵੀ ਕੀ ਰਣਨੀਤੀ ਆ ਤੇ ਅਸੀਂ ਕੀ ਕਰਾਂਗੇ।
ਇੱਕ ਜਿਹੜੀ ਬਾਰਡਰਾਂ ਤੇ ਜਿਹੜੇ ਕਿਸਾਨ ਬੈਠੇ ਨੇ, ਜਿਹੜੀ ਦੋ ਜਥੇਬੰਦੀ ਬੈਠੇ ਨੇ, ਉਹਨਾਂ ਦੇ ਬਾਰੇ ਤੁਸੀਂ ਕੋਈ ਮੀਟਿੰਗ ਤੇ ਚਰਚਾ ਕੀਤੀ ਹੋਵੇ?
ਛੇ ਮੈਂਬਰ ਦੀ ਸਾਡੀ ਕਮੇਟੀ ਆਲਰੇਡੀ ਬਣੀ ਹੋਈ ਆ। ਉਹਨਾਂ ਨੇ ਦੋ ਮੀਟਿੰਗਾਂ ਵੀ ਉਹਨਾਂ ਨਾਲ ਕਰ ਲਈਆਂ ਨੇ, ਵਧੀਆ ਮਾਹੌਲ 'ਚ ਮੀਟਿੰਗਾਂ ਹੋਈਆਂ ਨੇ ਤੇ ਉਹਨਾਂ ਨੂੰ ਇੱਕ ਪ੍ਰੋਗਰਾਮ ਅਸੀਂ ਬਣਾ ਕੇ ਦੱਸਤਾ ਅੱਠ ਨਕਾਤੀ। ਉਹ ਪ੍ਰੋਗਰਾਮ ਲਈ ਸਾਨੂੰ ਉਹ ਦੋ ਚਾਰ ਦਿਨ ਦੇ ਵਿੱਚ ਦੁਬਾਰਾ ਮੀਟਿੰਗ ਕਹਿੰਦੇ ਤੁਹਾਨੂੰ ਸੱਦਾਂਗੇ, ਦੁਬਾਰਾ ਉਹ ਆਪਦਾ ਸਾਨੂੰ ਫੈਸਲਾ ਦੱਸਣਗੇ। ਉਹ ਅਸੀਂ ਸੁਹਿਰਦਾਂ ਵੀ ਉਹਦਾ ਏਕਤਾ ਹੋ ਜਾਵੇ, ਉਹ ਏਕਤਾ ਨਾਲ ਅਸੀਂ ਇਕੱਠਾ ਅੰਦੋਲਨ ਜਿਹੜਾ ਲੜ ਲਈਏ।
ਦੇਖੋ ਜੀ, ਬਹੁਤ ਸਾਰੇ ਲੋਕਾਂ ਦੇ ਸਵਾਲ ਹੁੰਦੇ ਕਿ ਕਿਸਾਨ ਇਕੱਠੇ ਕਿਉਂ ਨਹੀਂ ਹੋ ਰਹੇ, ਅਲੱਗ-ਅਲੱਗ ਪਾੜ ਕਿਉਂ ਪੈ ਗਿਆ, ਰਾਜਨੀਤੀ ਦਲ ਬਣ ਗਏ ਆ ਜਾਂ ਕਿਸਾਨ ਇੱਕ ਪਾਸੇ ਮੋਰਚਾ ਲਾ ਕੇ ਖੜ ਕੇ ਆਪਣਾ ਮੋਰਚਾ ਤਿਆਰ ਕਰ ਰਹੇ ਨੇ, ਇਹ ਕਿਉਂ ਨਹੀਂ ਇਕੱਠੇ ਹੋ ਰਹੇ ਕਿਸਾਨ?
ਨਹੀਂ, ਰਾਜਨੀਤਿਕ ਜਿਹੜੇ ਦਲ ਸੀ ਸਾਡੇ 'ਚ ਵਾਪਸ ਆ ਗਏ ਨੇ। ਉਹਨਾਂ ਨੇ ਗਲਤੀ ਮੰਨ ਲਈ ਆ ਵੀ ਅਸੀਂ ਗਲਤੀ ਕੀਤੀ ਆ ਜਿਹੜੀ ਇਲੈਕਸ਼ਨਾਂ 'ਚ ਲੜ ਕੇ, ਤੇ ਅਸੀਂ ਅੱਗੇ ਤੋਂ ਇਲੈਕਸ਼ਨਾਂ 'ਚ ਹਿੱਸਾ ਨਹੀਂ ਲਵਾਂਗੇ। ਉਹ ਪੰਜ ਜਥੇਬੰਦੀਆਂ ਸਾਡੇ 'ਚ ਵਾਪਸ ਆ ਗਈਆਂ ਨੇ।
ਇਹ ਵੀ ਬੜਾ ਸਵਾਲ ਹੈ ਕਿ ਕੀ ਪਲੈਨਿੰਗ ਕੋਈ ਅਗਲੀ ਲੋਕ ਸਭਾ ਦੀ ਤਾਂ ਨਹੀਂ ਕਰ ਰਹੀ ਜਿਹੜੀ ਜਿਹੜਾ ਰਾਜਨੀਤਿਕ ਦਲ ਸੀ ਕਿਸਾਨ ਮੋਰਚੇ ਦਾ, ਜਿਹੜੀ ਹੁਣ ਤੁਸੀਂ ਮੀਟਿੰਗਾਂ ਕਰ ਰਹੇ ਹੋ?
ਨਹੀਂ, ਇਹ ਸਪਸ਼ਟ ਆ, ਅਸੀਂ ਕੋਈ ਇਲੈਕਸ਼ਨ ਨਹੀਂ ਲੜਾਂਗੇ। ਚੌਵੀ ਵਾਲੀ ਆ, ਕੋਈ ਇਲੈਕਸ਼ਨ ਨਹੀਂ ਲੜਾਂਗੇ। ਜੇ ਕਿਸੇ ਨੇ ਲੜਨੀ ਆ, ਉਹਦੇ ਵਿੱਚੋਂ ਅਸਤੀਫਾ ਦੇ ਕੇ ਜਾ ਕੇ ਉਹ ਇਲੈਕਸ਼ਨ ਲੜ ਲਵੇ।
ਸਰ, ਤੁਸੀਂ ਮੈਂਬਰ ਜਿਹੜੀ ਜਿਹੜੀ ਟੀਮ ਬਣਾਈ ਗਈ ਛੇ ਮੈਂਬਰੀ, ਉਹਦੇ ਵਿੱਚ ਹੈਗੇ ਹੋ, ਕੀ ਕੀ ਗੱਲਬਾਤ ਹੋਈ ਹੈ ਪੰਧੇਰ ਹੁਣਾਂ ਨਾਲ ਤੁਹਾਡੀ?
ਨਹੀਂ, ਮੈਂ ਉਸ ਟੀਮ 'ਚ ਤੇ ਹੈ ਨਹੀਂ, ਪਰ ਜਿਹੜੀ ਉਹ ਛੇ ਮੈਂਬਰੀ ਕਮੇਟੀ ਆ ਉਹਨੇ ਸਾਡੇ ਨਾਲ ਰਿਪੋਰਟ ਸਾਂਝੀ ਕੀਤੀ ਆ। ਉਹਨਾਂ ਨੇ ਰਿਪੋਰਟ ਸਾਂਝੀ ਕੀਤੀ ਆ ਵੀ ਅਸੀਂ ਉਹਨਾਂ ਨਾਲ ਪੂਰਾ ਯਤਨ ਕੀਤਾ, ਦੋਵਾਂ ਫੋਰਮਾਂ ਨੂੰ ਵੱਖ-ਵੱਖ ਮਿਲੇ ਆ, ਦੋਵਾਂ ਫੋਰਮਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਅੱਠ ਨੁਕਤੇ ਰੱਖੇ ਆ ਵੀ ਏਕਤਾ ਵਾਸਤੇ ਆਹ ਅੱਠ ਨੁਕਤੇ ਹੈਗੇ ਆ, ਜੇ ਤੁਸੀਂ ਸਹਿਮਤ ਜੇ ਵਿਚਾਰ ਕਰਕੇ ਆਓ ਤਾਂ।
ਸਵਾਲ ਇਹ ਕਿ ਸਹਿਮਤ ਹੋ ਰਹੇ ਕਿ ਨਹੀਂ ਹੋ ਰਹੇ?
ਵੇਖੋ, ਅਸੀਂ ਤੇ ਉਹਨਾਂ ਨੂੰ ਸਹਿਮਤ ਕਰਨ ਲਈ ਜ਼ੋਰ ਪਾਇਆ, ਦੋ ਵਾਰੀ ਮਿਲੇ ਸਾਡੇ ਛੇ ਮੈਂਬਰੀ ਕਮੇਟੀ ਉਹਨਾਂ ਨੂੰ ਵੀ ਤੁਸੀਂ ਇਹਨਾਂ ਮੁੱਦਿਆਂ ਨੂੰ ਸੋਲਵ ਕਰੋ, ਅਸੀਂ ਏਕਤਾ ਦੇ ਹਾਮੀ ਆ। ਅਸੀਂ ਦੋ ਵਾਰੀ ਮਿਲੇ ਆ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਵਿਚਾਰ ਕੇ ਦੱਸਾਂਗੇ। ਅਸੀਂ ਹੁਣ
ਸਵਾਲ ਇੱਥੇ ਇਹਨਾਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਪਰ ਵਿਚਾਰਧਾਰਾ ਨਹੀਂ ਮਿਲਦੀ, ਸਹਿਮਤ ਨਹੀਂ ਹੋ ਰਹੇ, ਚਾਹੇ ਉਹ ਸੈਂਟਰ ਨਾਲ ਮੀਟਿੰਗਾਂ ਹੁੰਦੀਆਂ, ਚਾਹੇ ਤੁਹਾਡੀ ਆਪਸੀ ਮੀਟਿੰਗ ਹੁੰਦੀਆਂ।
ਅਸੀਂ ਘੱਟੋ ਘੱਟ ਪ੍ਰੋਗਰਾਮ ਤੇ ਵੀਹ ਸੌ ਵੀਹ ਚ ਇਕੱਠੇ ਹੋਏ ਸਾਂ, ਹੁਣ ਵੀ ਅਸੀਂ ਘੱਟੋ ਘੱਟ ਪ੍ਰੋਗਰਾਮ ਤੇ ਸਹਿਮਤੀ ਬਣਾ ਰਹੇ ਹਾਂ। ਜੇ ਸਾਡੀ ਸਹਿਮਤੀ ਬਣ ਜਾਂਦੀ ਆ ਤੇ ਫਿਰ ਅਸੀਂ ਇਕੱਠੇ ਅੰਦੋਲਨ ਲੜਾਂਗੇ। ਸਾਡਾ ਯਤਨ ਆ ਵੀ ਇਕੱਠੇ ਹੋਈਏ।
ਜੇ ਨਹੀਂ ਸਹਿਮਤੀ ਬਣਦੀ, ਲੱਗਦਾ ਕਿ ਇਹ ਫਰਕ ਪਵੇਗਾ, ਕਿਸਾਨ ਅੰਦੋਲਨ ਦਾ ਫਰਕ ਪੈ ਜਾਏਗਾ, ਲੋਕਾਂ ਦੇ ਵਿੱਚ ਆਪਸੀ ਜਿਹੜਾ ਵਾ ਦਰਾਰ ਨਜ਼ਰ ਆਵੇਗੀ ਕਿਸਾਨਾਂ ਦੇ ਵਿੱਚ?
ਅਸੀਂ ਉਹ ਦਰਾਰ ਖਤਮ ਕਰਨ ਲਈ ਕਮੇਟੀ ਬਣਾਈ ਆ, ਕਮੇਟੀ ਨੂੰ ਭੇਜਿਆ ਉਹਨਾਂ ਕੋਲ, ਤੇ ਫਿਰ ਸਾਨੂੰ ਉਹਨਾਂ ਦੇ ਹੰਗਾਰੇ ਦੀ, ਉਹਨਾਂ ਦੇ ਜਵਾਬ ਦੀ ਉਡੀਕ ਤੇ ਕਰਨੀ ਪੈਣੀ ਆ ਨਾ। ਉਹ ਵੇਟ ਕਰਾਂਗੇ ਅਜੇ, ਉਹ ਵੇਟ ਕਰਨ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਕਿਸਾਨ ਇਕੱਠੇ ਹੋ ਜਾਣਗੇ, ਇੱਕ ਵਾਰ ਫਿਰ ਇਕੱਠੇ ਹੋ ਜਾਣਗੇ।
ਸਾਡਾ ਯਤਨ ਆ ਜੀ, ਸਾਡਾ ਯਤਨ ਆ ਇਕੱਠੇ ਕਰੀਏ।
ਦਿੱਲੀ ਜਿਹੜੀ ਚੌਦਾਂ ਤਰੀਕ ਦੀ ਮਹਾਪੰਚਾਇਤ ਆ, ਤਾਂ ਉਹਦੇ ਵਿੱਚ ਫਿਰ ਰਣਨੀਤੀ ਕੀ ਹੋਵੇਗੀ, ਉਹਦੇ ਵਿੱਚ ਕੀ ਸਵਾਲ ਜਵਾਬ ਹੋਣਗੇ, ਉੱਥੇ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ ਮਹਾਪੰਚਾਇਤ ਦੇ ਵਿੱਚ?
ਮਹਾਂ ਪੰਚਾਇਤ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਜਿਨ੍ਹਾਂ ਤੇ ਐਸਕੇਐਮ ਲੜ ਰਿਹਾ ਪੰਜਾਬ ਪੱਧਰ ਤੇ ਦੇਸ਼ ਪੱਧਰ ਤੇ, ਅਸੀਂ ਉਹ ਮੰਗਾਂ ਤੇ ਦਬਾਅ ਪਾਵਾਂਗੇ, ਚਾਹੇ ਚੋਣ ਜਾਬਤਾ ਲੱਗ ਜੇ ਚਾਹੇ ਨਾ ਲੱਗੇ, ਅਸੀਂ ਉਹਨਾਂ ਮੰਗਾਂ ਤੇ ਦਬਾਅ ਪਾਵਾਂਗੇ ਕਿ ਸਰਕਾਰ ਇਹਨਾਂ ਮੰਗਾਂ ਨੂੰ ਮੰਨੇ ਤਾਂ ਕਿ ਕਿਸਾਨਾਂ ਤੋਂ ਕਰਜ਼ਾ ਖਤਮ ਹੋਵੇ, ਕਿਸਾਨਾਂ ਨੂੰ ਫਸਲਾਂ ਦੇ ਪੂਰੇ ਭਾਅ ਮਿਲਣ, ਕਿਸਾਨਾਂ ਨੂੰ ਪੈਨਸ਼ਨ ਮਿਲੇ, ਲਖੀਮਪੁਰ ਖੀਰੀ ਵਾਲਾ ਇਨਸਾਫ ਮਿਲੇ। ਇਹ ਸਾਰੀਆਂ ਮੰਗਾਂ ਜਿਹੜੀਆਂ ਕੁੱਲ ਸਾਡੀਆਂ, ਉਹਨਾਂ ਮੰਗਾਂ ਨੂੰ ਉਭਾਰਾਂਗੇ ਚੌਦਾਂ ਤਰੀਕ ਨੂੰ।
ਇਹ ਕਿਸਾਨ ਨੇ ਜਿਹੜੀ ਕਿ ਅੱਜ ਮੀਟਿੰਗ ਜਿਹੜੀ ਹੈ ludhiana ਦੇ ਵਿੱਚ ਕੀਤੀ ਹੈ, ਐਸਕੇਐਮ ਦੀ ਮੀਟਿੰਗ ਹੋਈ ਹੈ, ਕਈ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਸੀਗੇ। ਸੋ ਦੱਸ ਰਹੇ ਨੇ ਕਿ ਚੌਦਾਂ ਤਰੀਕ ਨੂੰ ਜੋ ਮਹਾਪੰਚਾਇਤ ਹੋਣ ਜਾ ਰਹੀ ਹੈ ਉਸ ਦੇ ਬਾਰੇ ਅੱਜ ਫੈਸਲਾ ਲਿੱਤਾ ਗਿਆ ਵਾ। ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਇਹ ਮਹਾਪੰਚਾਇਤ ਹੋਣੀ ਹੈ, ਸਰਕਾਰ ਤੋਂ ਪਰਮਿਸ਼ਨ ਮੰਗੀ ਜਾਵੇਗੀ। ਅਗਰ ਪਰਮਿਸ਼ਨ ਨਹੀਂ ਦਿੰਦੀ ਸਰਕਾਰ ਤਾਂ ਫਿਰ ਗਿਆਰਾਂ ਤਰੀਕ ਨੂੰ ਦੁਬਾਰਾ ludhiana ਦੇ ਵਿੱਚ ਮੀਟਿੰਗ ਕਰਕੇ ਵੱਡੇ ਫੈਸਲੇ ਜਿਹੜੇ ਨੇ ਲਿੱਤੇ ਜਾਣਗੇ। ਡਾਕਟਰ ਦਰਸ਼ਨਪਾਲ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਅੱਜ ਫੈਸਲੇ ਲਿੱਤੇ ਗਏ ਨੇ, ਕੀ ਕੀ ਮੀਟਿੰਗ 'ਚ ਡਿਸਾਈਡ ਕੀਤਾ ਗਿਆ?
ਵੈਸੇ ਤਾਂ ਪੀਸੀ ਸਾਡੇ ਸਾਥੀਆਂ ਨੇ ਅਨਾਉਂਸ ਕੀਤੇ ਨੇ। ਸਾਡਾ ਸੋਲ ਏਜੰਡਾ ਸੀ ਕਿ ਚੌਦਾਂ ਫਰਵਰੀ ਨੂੰ ਜੋ ਦਿੱਲੀ ਕਿਸਾਨ ਮਜ਼ਦੂਰ ਰੈਲੀ ਹੋਣੀ ਹੈ ਮ- ਰਾਮਲੀਲਾ ਮੈਦਾਨ ਦੇ ਵਿੱਚ, ਉੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਲੋਕਾਂ ਨੂੰ ਲੈ ਕੇ ਜਾਣਾ। ਪੰਜਾਬ ਦੇ ਵਿੱਚੋਂ ਹਰ ਪਿੰਡ 'ਚੋਂ ਉਸ ਤੋਂ ਪਹਿਲਾਂ ਮੁਜ਼ਾਹਰੇ ਕਰਨੇ ਨੇ, ਫਲੈਗ ਮਾਰਚ ਕਰਨੇ ਨੇ, ਰੈਲੀਆਂ ਕਰਨੀਆਂ ਨੇ, ਮੀਟਿੰਗਾਂ ਕਰਨੀਆਂ ਨੇ। ਇਹਦੇ ਵਿੱਚ ਇੱਥੇ ਅੱਜ ਇਹ ਵੀ ਹੋਇਆ, ਉਗਰਾਹਾਂ ਗਰੁੱਪ ਤੇ ਯੂਨੀਅਨ ਤੇ ਸਾਡੀ ਯੂਨੀਅਨ ਤੇ ਮਨਜੀਤ ਧਨੇਰ ਦੀ ਯੂਨੀਅਨ, ਅਸੀਂ ਪੰਜ ਤਰੀਕ ਨੂੰ ਜ਼ਿਲ੍ਹਾ ਪੱਧਰਾਂ ਤੇ ਚੌਦਾਂ ਦੀ ਤਿਆਰੀ ਲਈ ਵੱਡੇ ਮੁਜ਼ਾਹਰੇ ਕਰ ਰਹੇ ਹਾਂ ਮੰਗਾਂ ਦੇ ਹੱਕ 'ਚ ਚੌਦਾਂ ਦੀ ਤਿਆਰੀ ਲਈ ਤੇ ਨਾਲ ਅ, ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ। ਇਹਦੇ ਨਾਲ ਨਾਲ ਅ, ਜਿਹੜਾ ਮੇਨ ਫੈਸਲਾ ਤਾਂ ਸਾਡਾ ਇਹੀ ਅੱਜ ਚੌਦਾਂ ਦੇ ਪ੍ਰੋਗਰਾਮ ਨੂੰ ਕਾਮਯਾਬ ਕਰਨਾ।
ਦਿੱਲੀ ਪਹੁੰਚਣਾ ਕਿਸ ਤਰ੍ਹਾਂ ਹੈਗਾ? ਬਾਰਡਰ ਸੀਲ ਹੈਗੇ ਨੇ, ਚੌਦਾਂ ਦੀ ਮੀਟਿੰਗ ਕਿਸ ਤਰ੍ਹਾਂ ਪਹੁੰਚਣਾ ਦਿੱਲੀ ਦੇ ਵਿੱਚ?
ਦੇਖੋ, ਇਹ ਤੇ ਡਿਪੈਂਡ ਦੋ ਤਿੰਨ ਗੱਲਾਂ ਤੇ ਡਿਪੈਂਡ ਕਰਦਾ। ਨੰਬਰ ਇੱਕ, ਦੇਸ਼ ਦਾ ਗ੍ਰਹਿ ਮੰਤਰਾਲਾ ਕੀ ਆਰਡਰ ਕਰਦਾ। ਦੇਸ਼ ਦੇ ਗ੍ਰਹਿ ਮੰਤਰਾਲੇ ਨੇ ਅਗਰ ਸਾਨੂੰ ਗ੍ਰੀਨ ਸਿਗਨਲ ਦੇਤਾ ਵੀ ਆਜੋ ਰੈਲੀ ਕਰ ਲਓ, ਫਿਰ ਅਸੀਂ ਸਾਰੇ ਸ਼ਾਂਤਮਈ ਤਰੀਕੇ ਨਾਲ ਰੇਲਾਂ ਤੇ, ਬੱਸਾਂ ਤੇ ਜਾਂ ਕਾਰਾਂ ਤੇ ਜਾਂ ਮੋਸਟਲੀ ਇਹਨਾਂ ਉਹਨਾਂ ਤੇ ਜਾਵਾਂਗੇ ਤੇ ਉੱਥੇ ਰੈਲੀ ਕਰਕੇ ਇੱਕ ਦਿਨ ਦੀ ਲੱਖਾਂ ਦਾ ਇਕੱਠ ਕਰਕੇ ਆ ਜਾਵਾਂਗੇ।
ਅਗਰ ਉਹਨਾਂ ਨੇ ਸਾਡਾ ਕੋਈ ਇਸ ਕਿਸਮ ਦਾ ਗ੍ਰਹਿ ਮੰਤਰਾਲਾ ਨੇ ਨਾ ਦਿੱਤਾ ਜਾਂ ਕੋਡ ਆਫ ਕੰਡਕਟ ਦੇ ਕਹਿ ਲਓ ਵੀ ਆੜ 'ਚ ਕੋਈ ਐਸੀ ਅੜਚਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਅਸੀਂ ਦਸ ਤਰੀਕ ਦੀ ਐਮਰਜੈਂਸੀ ਰੱਖੀ ਆ, ਉਹਦੇ 'ਚ ਕੋਈ ਆਪਣਾ ਪਲਾਨ ਕਰਾਂਗੇ ਵੀ ਹੁਣ ਸਾਹਿਬ ਬੀ ਪਲਾਨ ਸਾਡੀ ਕੀ ਹੈ।
ਜੇ ਚੁਣਾਵ ਜਾਬਤਾ ਲੱਗ ਜਾਂਦਾ, ਮੀਟਿੰਗ ਹੋਵੇਗੀ ਤਾਂ ਵੀ?
ਹਾਂ, ਤਾਂ ਮੀਟਿੰਗ ਸਾਡੇ ਅੰਦੋਲਨਕਾਰੀਆਂ ਦਾ ਚੁਣਾਵ ਜਾਬਤੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡਾ ਹੈ ਅੰਦੋਲਨ ਕਰਕੇ ਆਪਣੇ ਇਸ਼ੂ ਨੂੰ, ਬਲਕਿ ਚੁਣਾਵ ਦੇ ਅੰਦਰ ਜੇ ਅਸੀਂ ਕਰਾਂਗੇ ਅੰਦੋਲਨ ਤਾਂ ਸਾਡਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਚੁਣ ਚੋਣ ਲੜਨਗੀਆਂ ਜਾਂ ਬਾਅਦ ਸਰਕਾਰ ਬਣਾਉਣਗੀਆਂ, ਉਹਨਾਂ ਦੇ ਵਿੱਚ ਸਾਡਾ ਇਸ਼ੂ ਫਲੈਸ਼ ਹੋਊਗਾ ਤੇ ਉਹ ਆਪੋ ਆਪਣੇ ਜਿਹੜੇ ਮੈਨੀਫੈਸਟੋ ਬਣਾਉਣਗੇ ਉਹਨਾਂ ਦੇ ਵਿੱਚ ਸਾਡੇ ਇਸ਼ੂ ਨੂੰ ਰੱਖਣਗੇ। ਅਸੀਂ ਉਹ ਅੰਦੋਲਨ ਦੇ ਰਾਹੀਂ ਚੁਣਾਵ ਮੈਨੀਫੈਸਟੋ, ਚੁਣਾਵ ਜਾਬਤਾ ਅਗਰ ਹੋ ਵੀ ਗਿਆ ਤਾਂ ਅੰਦੋਲਨਕਾਰੀਆਂ ਲਈ ਸਗੋਂ ਇੱਕ ਵਧੀਆ ਮੌਕਾ ਹੋਊਗਾ ਆਪਣੀ ਚੀਜ਼ ਨੂੰ ਸਮਾਜ ਦੇ ਵਿੱਚ, ਸਰਕਾਰ ਦੇ ਕੋਲ ਤੇ ਪਾਰਟੀਆਂ ਦੇ ਕੋਲ ਫੋਕਸ ਕਰਨ ਦਾ।
ਦਿੱਲੀ ਦੇ ਵਿੱਚ ਜਿਹੜੀ ਤੁਸੀਂ ਮੀਟਿੰਗ ਕਰਨ ਜਾ ਰਹੇ ਹੋ, ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ, ਕਿ ਉਹ ਪਰਮਿਸ਼ਨ ਅਪਲਾਈ ਕਰੋ ਕਰ ਦਿੱਤੀ ਆ? ਅਗਰ ਜੇ ਅਪਲਾਈ ਕਰ ਦਿੱਤੀ, ਜੇ ਪਰਮਿਸ਼ਨ ਨਹੀਂ ਮਿਲਦੀ ਤਾਂ ਫਿਰ ਕੀ ਰਣਨੀਤੀ ਹੈ?
ਮੈਂ ਉਹੀ ਕਹਿ ਰਿਹਾ, ਅਪਲਾਈ ਕਰ ਦਿੱਤੀ ਹੈ, ਰਾਮਲੀਲਾ ਮੈਦਾਨ ਲਈ ਪੈਸੇ ਭਰ ਦਿੱਤੇ ਨੇ, ਲੇਕਿਨ ਉਹ ਦੋ ਸਟੇਜ ਹੁੰਦੀ ਆ। ਪਹਿਲੀ ਗੱਲ ਤਾਂ ਜਿਹੜਾ ਸਾਡਾ ਉੱਥੇ ਦਾ ਕਹਿ ਲਓ ਕਿ ਮਿਊਨਿਸਪਲ ਕਾਰਪੋਰੇਸ਼ਨ ਹੁੰਦੀ ਹੈ, ਦਿੱਲੀ ਡੀਐਮਸੀ ਜੋ ਹੈ, ਦਿੱਲੀ ਮਿਊਨਿਸਪਲ ਕਾਰਪੋਰੇਸ਼ਨ, ਉਹਨੇ ਸਾਨੂੰ ਦੇਣਾ ਹੁੰਦਾ ਤੇ ਉਹਦੇ ਪੈਸੇ ਕੁਝ ਭਰਾ ਲੈਂਦੇ ਨੇ ਦਿੱਲੀ ਸਰਕਾਰ। ਸਾਨੂੰ ਪੂਰੀ ਆਸ ਹੈ ਕਿ ਉਹਦੇ ਤੋਂ ਸੈਕਿੰਡ ਪਾਰਟ ਹੁੰਦਾ, ਡੀਸੀਪੀ ਨੂੰ ਵੀ ਐਪਲੀਕੇਸ਼ਨ ਦਿੱਤੀ, ਡੀਸੀਪੀ ਸਾਊਥ ਨੂੰ, ਪੁਲਿਸ ਦੇ ਨੂੰ, ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ। ਉਹ ਲੈਣ ਤੋਂ ਬਾਅਦ ਉਹਨਾਂ ਨੂੰ ਅਪਲਾਈ ਕਰਨੀ ਪੈਂਦੀ ਹੈ।
ਤੁਹਾਡੇ ਤੇ ਸਵਾਲ ਇਹ ਖੜੇ ਕਰਦੇ ਨੇ ਕਿ ਲਾਅ ਐਂਡ ਆਰਡਰ ਖਰਾਬ ਕਰ ਦਿੰਦੇ ਜੇ ਪਰਮਿਸ਼ਨ ਲੈਣ ਦੀ ਤੁਸੀਂ ਜਾਓਗੇ ਤਾਂ, ਕਿ ਕਿਸਾਨ ਵੱਡੇ ਦਾ ਟਰੈਕਟਰ ਲੈ ਕੇ ਪਹੁੰਚ ਜਾਂਦੇ ਨੇ, ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਇਹ ਇਸ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ।
ਨਹੀਂ, ਮੈਂ ਫੇਰ ਇੱਕ ਆਗੂ ਦੇ ਤੌਰ ਤੇ ਕਲੀਅਰ ਕਰਨਾ ਚਾਹੁੰਦਾ, ਨਾ ਅਸੀਂ ਟਰੈਕਟਰਾਂ ਤੇ ਜਾਈਏ, ਅਸੀਂ ਬਿਲਕੁਲ ਹੀ ਪੀਸਫੁਲ ਤਰੀਕੇ ਦੇ ਨਾਲ ਹੁਣ ਆਪਣੇ ਵਹੀਕਲ ਲੈ ਕੇ, ਮੋਸਟਲੀ ਲੋਕ ਟ੍ਰੇਨਾਂ ਤੇ ਜਾਣਗੇ, ਫ੍ਰੀ ਜਾਣਗੇ ਔਰ ਵੱਡੀ ਗਿਣਤੀ 'ਚ ਉੱਥੇ ਜਾਣ ਲਈ ਸਾਨੂੰ, ਕਿਉਂਕਿ ਬਾਰਡਰ ਬੰਦ ਨੇ, ਟਰੈਕਟਰ ਤੇ ਸਾਨੂੰ ਫੇਰ ਰੋਕ ਲੈਣਗੇ ਵੀ ਹੁੱਲੜਬਾਜ਼ੀ ਕਰਨਗੇ ਜਿਹੜੀ ਤੁਸੀਂ ਕਹਿੰਦੇ ਹੋ। ਅਸੀਂ ਉਹ ਮੌਕਾ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ, ਇਸ ਬਹਾਨੇ ਸਾਨੂੰ ਨਾ ਜਾਣ ਦਿੱਤਾ ਜਾਵੇ, ਉਹ ਬਹਾਨਾ ਨਹੀਂ ਅਸੀਂ ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਟ੍ਰੇਨਾਂ ਦੇ ਉੱਤੇ ਮੋਸਟਲੀ ਅਸੀਂ ਜਾਵਾਂਗੇ ਤੇ ਸਾਡਾ ਹੈ ਆਪਣੀ ਤਾਕਤ ਸ਼ੋਅ ਆਫ ਸਟਰੈਂਥ ਕਰਨੀ ਮੋਰਚੇ ਦੀ, ਕਿਉਂਕਿ ਇਹ ਆਲ ਇੰਡੀਆ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਮੱਧ, ਉੱਥੋਂ ਲੋਕ ਵੱਧ ਆਉਣਗੇ ਦਿੱਲੀ 'ਚ। ਉਸੇ ਦਿਨ ਬਾਕੀ ਸੂਬਿਆਂ ਦੀਆਂ ਜਿਹੜੀਆਂ ਰਾਜਧਾਨੀਆਂ ਨੇ ਉਹਨਾਂ ਵਿੱਚ ਕਿਸਾਨ ਇਕੱਠੇ ਹੋ ਕੇ ਗਵਰਨਰ ਹਾਊਸ ਵੱਲ ਮਾਰਚ ਕਰਨਗੇ ਤੇ ਉੱਥੇ ਵੀ ਉਹ ਮੰਗ ਪੱਤਰ ਦੇਣਗੇ।
ਡਾਕਟਰ ਸਾਹਿਬ, ਮੈਂ ਆਮ ਪਬਲਿਕ ਦੇ ਸਵਾਲ ਹੈਗੇ ਦੋ ਤਿੰਨ, ਉਹ ਪੁੱਛਣਾ ਚਾਹੂੰਗਾ। ਕਮੈਂਟਾਂ ਦੇ ਵਿੱਚ ਬਹੁਤ ਸਾਰੇ ਲੋਕ ਸਵਾਲ ਕਰਦੇ ਨੇ, ਇਹ ਰਾਜਨੀਤਿਕ ਦਲ ਬਣ ਚੁੱਕੇ ਨੇ ਕਿਸਾਨ, ਇਲੈਕਸ਼ਨ ਲੜਦੇ ਨੇ ਜਦੋਂ ਧਰਨੇ ਲਾ ਕੇ, ਤਾਂ ਇਹ ਇਹਨੂੰ ਕਿਸ ਤਰ੍ਹਾਂ ਤੁਸੀਂ ਜਵਾਬ ਦਿਓਗੇ ਆਮ ਪਬਲਿਕ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਲੱਗਦਾ ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਕਲੀਅਰਲੀ, ਦੇਖੋ, ਪਹਿਲਾਂ ਜਿਹੜੇ ਰਾਜਨੀਤੀ ਵੱਲ ਗਏ ਸੀ ਲੋਕ, ਉਹਨਾਂ ਦੇ ਬਾਰੇ ਆਪਣੀ ਇੱਕ ਰਾਏ ਰੱਖੀ।
ਉਹ ਤੋਂ ਬਾਅਦ ਅਸੀਂ ਆਪਣੇ ਤਜਰਬੇ ਚੋਂ ਨੌ ਸੂਤਰੀ ਇੱਕ ਫਾਰਮੂਲਾ ਬਣਾਇਆ, ਜਿਹਦੇ ਵਿੱਚ ਇਲੈਕਸ਼ਨ ਦੇ ਬਾਰੇ ਬੜਾ ਕਲੀਅਰ ਕੱਟ ਲਿਖਿਆ ਗਿਆ। ਇਸ ਕਰਕੇ ਕੋਈ ਪੋਲੀਟੀਕਲ ਦਲ ਨਾ ਹੋ ਕੇ ਅਸੀਂ ਕਿਸਾਨਾਂ ਦੀ ਇੱਕ ਜਨਤਕ ਜਮਾਤ ਹਾਂ, ਜਿਹੜੀ ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਸੰਯੁਕਤ ਕਿਸਾਨ ਮੋਰਚਾ ਇੱਕ ਮੋਰਚਾ ਬਣਿਆ ਹੋਇਆ ਕਿਸਾਨਾਂ ਦਾ, ਜਿਹੜਾ ਕਿਸਾਨਾਂ ਦੇ ਮੁੱਦੇ, ਤੁਸੀਂ ਸਾਡਾ ਡਿਮਾਂਡ ਚਾਰਟਰ ਦੇਖੋ, ਉਹਦੇ ਵਿੱਚ ਕਿਸਾਨਾਂ ਦੇ ਹੀ ਮੇਨਲੀ ਮੁੱਦੇ ਨੇ। ਹੁਣ ਮਜ਼ਦੂਰ ਸਾਥੀਆਂ ਨਾਲ ਕਿਉਂਕਿ ਗੱਲਬਾਤ ਟ੍ਰੇਡ ਯੂਨੀਅਨ ਨਾਲ ਸਾਂਝੀ ਹੋ ਗਈ ਚੌਵੀ ਅਕਤੂਬਰ ਨੂੰ ਦਿੱਲੀ ਦੇ ਅੰਦਰ, ਇਸ ਕਰਕੇ ਲੋਕਾਂ ਤੇ ਮਜ਼ਦੂਰਾਂ ਦੇ ਵੀ ਕੁਝ ਮੁੱਦੇ ਨੇ ਜਿਹੜੇ ਰੱਖੇ ਗਏ। ਸਾਡਾ ਛੱਬੀ ਜਨਵਰੀ ਨੂੰ, ਛੱਬੀ, ਸਤਾਈ, ਅਠਾਈ ਨਵੰਬਰ ਨੂੰ ਜਿਹੜੇ ਟਰੈਕਟਰ ਮਾਰਚ ਹੋਈ ਸੀ ਜਾਂ ਤਿੰਨ ਦਿਨ ਦੇ ਪ੍ਰੋਗਰਾਮ ਹੋਏ ਸੀ। ਇਸ ਲਈ ਹੁਣ ਸਾਡਾ ਜਿਹੜਾ ਇਹ ਇਸ਼ੂਜ਼ ਨੇ, ਇਹਨਾਂ ਦੇ ਉੱਤੇ ਆਧਾਰਿਤ ਜਨ ਅੰਦੋਲਨ ਕਰਨਾ। ਬਾਰ-ਬਾਰ ਤੁਸੀਂ ਦੇਖੋ ਵੀ ਅਸੀਂ ਪ੍ਰਾਈਮ ਮਿਨਿਸਟਰ ਨੂੰ, ਰਾਸ਼ਟਰਪਤੀ ਨੂੰ ਡਿਮਾਂਡ ਚਾਰਟਰ ਭੇਜਦੇ ਹਾਂ, ਡੀਸੀ ਦਫ਼ਤਰਾਂ ਅੱਗੇ ਧਰਨੇ ਲਾ ਕੇ ਉਹ ਅਸੀਂ ਜਿਹੜੇ ਸੂਬਾ ਸਰਕਾਰ ਨਾਲ ਸੂਬਾ ਸਰਕਾਰਾਂ ਨੂੰ ਭੇਜਦੇ ਹਾਂ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ, ਮੈਂ ਕਹੂੰਗਾ ਕਿ ਸੰਯੁਕਤ ਕਿਸਾਨ ਮੋਰਚਾ ਦੇਸ਼ ਦੇ ਵਿੱਚ ਬੀਜੇਪੀ ਕੇਂਦਰ ਸਰਕਾਰ ਲਈ ਇੱਕ ਵੱਡੀ ਆਪੋਜੀਸ਼ਨ ਵਾਲੀ ਤਾਕਤ ਅਖਤਿਆਰ ਕਰ ਚੁੱਕਿਆ, ਜਿਹੜਾ ਦੇਸ਼ ਦੇ ਲੋਕਾਂ ਨੂੰ ਇੱਕੋ ਝਟਕੇ ਦੇ ਨਾਲ ਹਿਲਾ ਦਿੰਦਾ। ਲੋਕ ਛੱਬੀ ਜਨਵਰੀ ਨੂੰ ਸਾਰੇ ਦੇਸ਼ 'ਚ ਪ੍ਰੋਗਰਾਮ ਹੋਏ, ਛੱਬੀ, ਸਤਾਈ, ਅਠਾਈ ਨਵੰਬਰ ਨੂੰ ਸਾਰੇ ਦੇਸ਼ 'ਚ ਵੱਡੇ ਧਰਨੇ ਲੱਗੇ। ਸੋ ਇਹ ਜਿਹੜਾ ਇੱਕ ਇਹਦਾ ਬਣ ਗਿਆ ਸਵਰੂਪ ਜਿਹੜਾ ਬਣ ਗਿਆ, ਤੇ ਉਸ ਤੋਂ ਬਾਅਦ ਜਿਹੜਾ ਹੁਣ ਮਜ਼ਦੂਰਾਂ ਕਿਸਾਨਾਂ ਦਾ ਸੋਲਾਂ ਫਰਵਰੀ ਦਾ ਤੁਸੀਂ ਦੇਖਿਆ ਹੋਣਾ ਕਿੱਡਾ ਵੱਡਾ ਬੰਦ ਹੋਇਆ। ਸੋ ਇਸ ਕਰਕੇ ਇਹ ਜਿਹੜਾ ਇੱਕ ਤਾਲਮੇਲ ਬਣ ਰਿਹਾ, ਇਹ ਜੀ ਆਇਆਂ ਕਹਿਣਾ ਚਾਹੀਦਾ ਲੋਕਾਂ ਨੂੰ, ਇਹ ਪੋਲੀਟੀਕਲ ਨਾ ਹੋ ਕੇ ਜਨ
ਇਹ ਕਲੀਅਰ ਕਰ ਦਿਓ ਕਿ ਚੁਣਾਵਾਂ ਵਾਲੀ ਰਣਨੀਤੀ ਜਿਹੜੀ ਹੈਗੀ ਆ, ਜਿਵੇਂ ਲੜ ਕੇ ਤੁਹਾਡੇ ਚ ਦੁਬਾਰਾ ਵਾਪਸ ਆ ਗਏ ਨੇ, ਤੁਸੀਂ ਕਹਿ ਰਹੇ ਕਿ ਮਾਫੀਆਂ ਮੰਗ ਚੁੱਕੇ ਨੇ, ਅਸੀਂ ਕਹਿ ਦਿੱਤਾ ਕਿ ਅਗਰ ਚੁਣਾਵ ਦੁਬਾਰਾ ਲੜਨਗੇ ਤਾਂ ਉਹਨਾਂ ਨੂੰ ਐਕਸ਼ਨ ਉਹਨਾਂ ਤੇ ਲਿੱਤਾ ਜਾਵੇਗਾ।
ਨਹੀਂ ਨਹੀਂ, ਬਿਲਕੁਲ ਕਲੀਅਰ ਲਿਖਿਆ ਹੋਇਆ ਇਹ ਉਹਦੇ 'ਚ, ਕੋਈ ਜਥੇਬੰਦੀ ਦਾ ਲੀਡਰ ਜਾਂ ਜਥੇਬੰਦੀ ਅਗਰ ਆਪਣੇ ਵੱਲੋਂ ਇਲੈਕਸ਼ਨ ਲੜਨ ਜਾਂਦੀ ਹੈ, ਉਹ ਜਥੇਬੰਦੀ ਦੇ ਲੀਡਰ ਨੂੰ ਉਹ ਸੰਯੁਕਤ ਕਿਸਾਨ ਮੋਰਚੇ 'ਚ ਨਹੀਂ ਰਹੂਗਾ, ਉਸ ਜਥੇਬੰਦੀ ਦਾ ਲੀਡਰ ਕੋਈ ਹੋਰ ਬਣੂਗਾ। ਜੇ ਕੋਈ ਜਥੇਬੰਦੀ ਇਲੈਕਸ਼ਨ ਕਰਦੀ ਹੈ, ਲੜਦੀ ਹੈ ਕਿਸਾਨ ਜਥੇਬੰਦੀ, ਤਾਂ ਉਹਨੂੰ ਵੀ ਸੰਯੁਕਤ ਕਿਸਾਨ ਮੋਰਚੇ 'ਚੋਂ ਬਾਹਰ ਜਾਣਾ ਪਊਗਾ। ਹਾਂ, ਜਥੇਬੰਦੀ ਤੇ ਉਸ ਲੀਡਰ
ਦੁਬਾਰਾ ਮਾਫੀ ਨਾਮ ਦਾ ਸ਼ਬਦ ਹੋਵੇਗਾ ਕਿਉਂਕਿ ਚੁਣਾਵ ਲੜ ਕੇ ਵਾਪਸ ਆ ਚੁੱਕੇ ਨੇ ਕਿਸਾਨ।
ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਕਿ ਜਥੇਬੰਦੀ ਤਾਂ ਕੋਈ ਲੀਡਰ ਉਹ ਉਹ ਆਜ਼ਾਦ ਹੈ, ਡੈਮੋਕ੍ਰੇਸੀ ਹੈ ਉਹਦੀ ਕਿ ਪੋਲਿਟਿਕਸ ਬਾਰੇ, ਪੋਲੀਟੀਕਲ ਆਰਗੇਨਾਈਜੇਸ਼ਨ ਬਾਰੇ ਵਿਅਕਤੀਆਂ ਵੱਲੇ ਆਪਣੇ ਵਿਊ ਉਹਦੇ ਹੱਕ 'ਚ ਦਵੇ ਜਾਂ ਉਹਦੇ ਵਿਰੋਧ 'ਚ ਦਵੇ, ਉਹਨੂੰ ਰਾਈਟ ਹੈ। ਪਰ ਉਹ ਕੋਈ ਇਸ ਕਿਸਮ ਦੀ ਕਾਰਵਾਈ ਨਹੀਂ ਕਰੂਗਾ ਜਿਹਨੂੰ ਆਪਾਂ ਕਹਿੰਦੇ ਇਲੈਕਟੋਰਲ ਐਕਸਰਸਾਈਜ਼ ਦੇ ਵਿੱਚ ਨਹੀਂ ਜਾਊਗਾ। ਉਹਦੇ ਕਰਕੇ ਉਹਨੂੰ ਮੈਨੂੰ ਲੱਗਦਾ ਮਾਫੀ ਦੀ ਗੱਲ ਤਾਂ ਬਾਅਦ ਚ ਆਊਗੀ, ਪਹਿਲਾਂ ਤਾਂ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਊਗਾ।
ਇਹ ਫਰਕ ਪਿਆ ਸੀਗਾ ਜਦੋਂ ਚੁਣਾਵ ਲੜ ਕੇ ਲੀਡਰ ਆਏ ਸੀ ਤਾਂ ਕਿਸਾਨਾਂ ਦੇ ਵਿੱਚ ਪਾੜ ਪੈ ਗਿਆ ਸੀ, ਜੱਥੇ ਹੁਣ ਕਿਸਾਨ ਇਕੱਠੇ ਨਹੀਂ ਹੋ ਪਾ ਰਹੇ ਇਸ ਕਾਰਨ।
ਬਿਲਕੁਲ ਬਿਲਕੁਲ ਨਹੀਂ, ਕਿਸਾਨ ਤਾਂ ਇਕੱਠੇ ਹੋ ਗਏ ਦੁਬਾਰੇ, ਬਲਕਿ ਸਾਰੇ ਦੇਸ਼ 'ਚ ਤਾਣਾ ਬਾਣਾ ਬਣ ਗਿਆ। ਮੈਂ ਕਹਿਣਾ ਚਾਹੂੰਗਾ ਕਿ ਉਹਦੇ ਉਹਦੇ ਲੈਸਨ ਦੇ ਵਜੋਂ ਹੀ ਅਸੀਂ ਨੌ ਸੂਤਰੀ ਜਿਹੜਾ ਇੱਕ ਆਪਣਾ ਫਰੇਮ ਬਣਾਇਆ, ਉਹਦੇ ਵਿੱਚ one of the most important point ਇਹੀ ਹੈ ਜਿਹੜਾ ਤੁਸੀਂ ਰੱਖ ਰਹੇ ਹੋ।
ਇੱਕ ਸਵਾਲ ਹੋਰ ਆ ਜੀ, ਜਿਹੜੇ ਹੁਣ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲੂਗੇ? ਉਹਨਾਂ ਨਾਲ ਕੋਈ ਰਾਬਤਾ ਬਣਿਆ ਵਾ, ਕਿਸ ਤਰ੍ਹਾਂ ਇਕੱਠੇ ਕਰੋਗੇ ਦੁਬਾਰਾ ਤੁਸੀਂ?
ਉਹਦੇ ਲਈ ਦੇਖੋ, ਸਾਡੀ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ 'ਚ general meeting, general body meeting ਦੇ ਵਿੱਚ ਛੇ ਸਾਥੀਆਂ ਦੀ ਡਿਊਟੀ ਲਾਈ ਸੀ। ਇੱਕ ਮੈਂ, ਉਗਰਾਹਾਂ ਜੀ, ਰਮਿੰਦਰ ਰਾਜੇਵਾਲ ਸਾਹਿਬ, ਹਨਨ ਮੋਲਾ ਜੀ ਤੇ ਯੁੱਧਵੀਰ ਟਿਕੈਤ ਦੇ ਜਨਰਲ ਸੈਕਟਰੀ।
ਸਾਡਾ ਇੱਕ ਰਾਊਂਡ ਗੱਲਬਾਤ ਦਾ ਉਹਨਾਂ ਨਾਲ ਚੱਲ ਪਿਆ। ਕੁਝ ਉਹਨਾਂ ਨੂੰ ਲਿਖਤੀ ਪ੍ਰਪੋਜ਼ਲ ਭੇਜੀਆਂ ਨੇ ਅਸੀਂ, ਉੱਪਰ ਪੀਸੀ ਤੁਹਾਨੂੰ ਦਿੱਤੀਆਂ ਹੋਣੀਆਂ, ਅੱਠ ਸੂਤਰੀ ਪ੍ਰਪੋਜ਼ਲ ਨੇ। ਉਹਨਾਂ ਦਾ ਅਸੀਂ ਉਡੀਕਦੇ ਹਾਂ। ਕੱਲ ਵੀ ਉਗਰਾਹਾਂ ਜੀ ਮਿਲ ਕੇ ਆਏ ਨੇ ਪੰਧੇਰ ਹੋਣਾਂ ਨੂੰ, ਉਹਨਾਂ ਦੀ ਵੇਟ ਕਰਦੇ ਆ। ਉਹਨਾਂ ਨੇ ਸਾਨੂੰ ਕਿਹਾ ਵੀ ਹੈ, ਕਾਕਾ ਕੋਟੜਾ ਨੂੰ ਵੀ ਮੈਂ ਖੁਦ ਮਿਲਣ ਗਿਆ ਝੰਡਾ ਸਿੰਘ ਦੇ ਨਾਲ ਪਾਤੜਾਂ ਏਰੀਏ 'ਚ, ਖਨੌਰੀ ਏਰੀਏ 'ਚ। ਉਹਨਾਂ ਨੇ ਕਿਹਾ ਕਿ ਉਹ ਆਪਣੀਆਂ ਮੀਟਿੰਗਾਂ ਕਰਕੇ ਸਾਨੂੰ ਰਿਪਲਾਈ ਕਰਨਗੇ।
ਚੌਦਾਂ ਤੋਂ ਪਹਿਲਾਂ ਲੱਗਦਾ ਕਿ ਇਕੱਠੇ ਹੋ ਜਾਣਗੇ ਸਾਰੇ ਤੁਸੀਂ?
ਇਕੱਠੇ ਹੋਣਗੇ ਜਾਂ ਨਹੀਂ ਹੋਣਗੇ, ਉਹਨਾਂ ਦੇ ਸਾਡੇ ਵੱਲੋਂ ਇੱਕ ਪੋਜ਼ਿਟਿਵ ਪ੍ਰਪੋਜ਼ਲ ਰੱਖੀ ਗਈ ਹੈ ਵੀ ਆਓ ਆਪਾਂ ਜਿਹੜੇ ਤਿੰਨੇ ਫੋਰਮ ਹੈ ਆਪਾਂ ਮਿਲ ਕੇ ਕੁਝ ਕਾਰਵਾਈ ਕਰੀਏ।
ਪਰ ਇਹ ਤਾਂ ਪ੍ਰਭਾਵ ਪੈਂਦਾ ਨਾ, ਲੋਕ ਫਿਰ ਕਹਿੰਦੇ ਕਿ ਕਿਸਾਨ ਤਾਂ ਇਕੱਠੇ ਨਹੀਂ ਹੈਗੇ ਆਪਸ ਚ ਦੋਨਾਂ ਦੀ
ਨਹੀਂ, ਉਹ ਠੀਕ ਹੈ, ਤਾਂ ਆਬਜੈਕਟਿਵਲੀ ਇਹ ਜਾਂਦਾ, ਅਸੀਂ ਇਸੇ ਲਈ ਲੋਕਾਂ ਦੇ ਪ੍ਰਭਾਵ ਨੂੰ ਪੋਜ਼ਿਟਿਵਲੀ ਕਨਵਰਟ ਕਰਨ ਲਈ, ਸਾਡੇ ਕਿਸਾਨਾਂ ਦੇ ਪ੍ਰਭਾਵਾਂ ਨੂੰ ਇੱਕ ਚੈਨਲਾਈਜ਼ ਕਰਨ ਲਈ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਹੈਂਡਲ ਕਰੀਏ, ਇਹਨਾਂ ਚੀਜ਼ਾਂ ਨੂੰ ਇੱਕ ਦਿਸ਼ਾ ਦਈਏ, ਸੋ that ਕਿਸਾਨੀ ਦਾ ਜਿਹੜਾ ਏਕਤਾ ਹੈ ਉਹ ਆਉਣ ਵਾਲੇ ਸਮੇਂ 'ਚ ਨਜ਼ਰ ਆਵੇ।
ਤਾਂ ਬਿਲਕੁਲ ਡਾਕਟਰ ਦਰਸ਼ਨਪਾਲ ਨੇ ਜਿਨ੍ਹਾਂ ਨੇ ਹਰ ਇੱਕ ਸਵਾਲ ਦਾ ਜਿਹੜਾ ਵਾ ਜਵਾਬ ਦਿੱਤਾ ਵਾ। ਤਾਂ ਅੱਜ ਮੀਟਿੰਗ ਜਿਹੜੀ ਆ ਖਤਮ ਹੋ ਚੁੱਕੀ ਹੈ। ਮੀਟਿੰਗ ਦੇ ਵਿੱਚ ਅਹਿਮ ਫੈਸਲੇ ਦਿੱਤੇ ਗਏ ਨੇ। ਦਿੱਲੀ ਚੌਦਾਂ ਤਰੀਕ ਨੂੰ ਮਹਾਪੰਚਾਇਤ ਹੋਣ ਜਾ ਰਹੀ ਆ। ਅਗਰ ਉਸ ਮਹਾਪੰਚਾਇਤ ਦੀ ਪਰਮਿਸ਼ਨ ਜੇ ਸਰਕਾਰ ਨਹੀਂ ਦਿੰਦੀ, ਦਿੱਲੀ ਦੀ ਗਵਰਨਮੈਂਟ ਨਹੀਂ ਦਿੰਦੀ, ਤਾਂ ਅਗਲੀ ਰਣਨੀਤੀ ਜਿਹੜੀ ਆ ਗਿਆਰਾਂ ਨੂੰ ludhiana ਦੇ ਵਿੱਚ ਇੱਕ ਵਾਰ ਫਿਰ ਮੀਟਿੰਗ ਹੋਵੇਗੀ, ਤਾਂ ਉਸ ਦੇ ਵਿੱਚ ਅਹਿਮ ਫੈਸਲੇ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜੋ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਦੇ ਨਾਲ ਵੀ ਛੇ ਮੈਂਬਰੀ ਕਮੇਟੀ ਬਣਾ ਕੇ ਰਾਬਤਾ ਬਣਾਇਆ ਜਾ ਰਿਹਾ ਤਾਂ ਕਿ ਇਕੱਠੇ ਇੱਕ ਵਾਰ ਫਿਰ ਕਿਸਾਨ ਜਿਹੜੇ ਨੇ ਕੀਤੇ ਜਾਣ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.